ਓਕੇ, ਕੀ ਕਸਰ ਹੈ?
ਜੋੜੀ ਦਾ 8500 ਕਹਿਤਾ ਹੁਣ ਮੈਂ ਯਾਰ ਨਹੀਂ ਨਹੀਂ ਯਾਰ,
500 ਰੁਪਏ ਹੋ ਗਏ, 500 ਰੁਪਏ ਹੋ ਗਏ। ਅੱਛਾ ਆ ਚੱਕ, ਮੈਂ ਨਹੀਂ ਕਹਿਣਾ ਬਸ, ਮੈਂ ਨਹੀਂ
ਉਹਨੇ ਬੋਲੀ ਬਹੁਤ ਹੈ।
ਜੋੜੇ ਦਾ,
ਉਹ ਨਹੀਂ ਨਹੀਂ ਯਾਰ ਬਈ,
ਕਹਿਣਾ ਬਸ।
ਜੋੜੇ ਦਾ ਕਰਤਾ।
ਉਹ ਇੰਨੇ ਚ ਨਹੀਂ ਦੇਣੀ ਆਪਾਂ ਯਾਰ। ਨਹੀਂ ਨਹੀਂ ਯਾਰ, ਇੰਨੇ ਚ ਨਹੀਂ ਹੋਣਾ ਯਾਰ।
ਆ ਪਰਚੀ ਤੇਰੀ ਆ, ਕਰਾ ਦੇ।
ਕਿੰਨੇ ਦਾ ਕਰਾਤਾ ਬਾਜਵਾ ਸਾਹਿਬ?
ਪਰਚੀ ਤੇਰੀ ਆ, ਕਰਾ ਦੇ, ਜਾ ਭੱਜ। ਆ ਜਾ ਬਾਈ ਜੀ, ਖੜੋ।
ਕਿੰਨੇ ਦਾ ਕਰਾਤਾ ਜੀ?
ਵੀਡੀਓ ਬਣਾ ਦਿਆ। ਆ ਜਾ ਪੁੱਤਰ, ਆ ਜਾ। 8500 ਸੌਦਾ ਜੀ, ਲਿਖਾਈ ਬਾਈਆਂ ਦੀ ਆ।
ਠੀਕ ਆ ਜੀ, ਠੀਕ ਆ,
ਇਹ ਆਪਣਾ ਛੋਟਾ ਭਰਾ ਮੇਰਾ ਪੁੱਤ ਵੀ ਆ ਆਪਣਾ ਨਾਲ ਦਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਕਿਹੜਾ ਪਿੰਡ ਆ ਬਾਈ ਆਪਣਾ?
ਜੋੜੀ ਦਾ ਸੌਦਾ ਕਰਾਇਆ ਆਪਾਂ ਧੀਮਾ ਵਾਲੀ ਪਿੰਡ
ਧੀਮਾ ਵਾਲੀ ਪਿੰਡ ਆ ਜੀ।
ਧੀਮਾ।
ਦਾ ਜੀ।
ਲਓ ਵੀ ਆਹ ਦੋ ਬੱਕਰੀਆਂ ਲਿਆਏ ਸੀਗੇ ਤੇ ਸੌਦਾ ਬਾਜਵਾ ਸਾਹਿਬ ਜੀ ਨੇ ਕਰਾਤਾ। ਤੇ ਪੈਸੇ ਆ ਗਏ ਬਾਈ?
ਪੈਸੇ ਆ ਗਏ ਜੀ, ਲਿਖਾਈ ਬਾਈਆਂ ਦੀ ਆ।
ਬਸ ਠੀਕ ਹੈ। ਹਾਂਜੀ, 8500 ਦਾ ਸੌਦਾ।
ਦੱਸੋ ਨਵੇੜ ਦਾ ਕੰਮ।
ਦੋਵੇਂ। ਠੀਕ ਆ ਜੀ, ਕਰਾ ਲਓ ਲਿਖਾਈ, ਲਿਖਾਈ ਕਰਾ ਲਓ।
ਠੀਕ ਆ ਜੀ, ਲਿਖਾਈ ਜਾਓ ਬਾਈ।
ਲਓ ਵੀ ਆ ਦੋ ਬੱਚੇ ਆ। ਠੀਕ।
ਨਾਲੇ ਬੱਚਾ ਹੁਣ ਤੂੰ ਆਪ ਹੀ ਵੇਖ ਲੈ, ਆਪਾਂ ਇਹਨਾਂ ਨੂੰ ਦੇ ਵੀ ਚੰਗਾ ਜਾਂਦੇ।
ਤੇ
ਮੈਂ ਖਾ ਲੈ ਫੜਾ ਦੇ
ਫੜਾ ਦਿਆਂ।
ਉਹ ਬੱਕਰੀ ਨਾਲ ਹੀ ਵਿਕਣੀ ਐ ਤਾਂ ਇੱਕ ਦੇ ਕਹਿ ਕੇ ਬੱਕਰੀ ਵੇਚ ਦੇਣੀ ਆ।
ਬਸ, ਜਾਇਜ਼ ਜੇ ਕਰ, ਜਾਇਜ਼ ਜੇ ਕਰ।
ਆ ਵੀ ਜੋੜਾ ਬੱਕਰਿਆਂ ਦਾ ਹੈ ਬਾਈ ਕੋਲੇ ਤੇ ਇੱਕ ਬੱਚਾ ਇਹ ਬਾਈ ਮੰਡੀ ਵਾਲੇ ਲੈਂਦੇ ਆ।
ਉਹ ਜਾ ਜਾ ਬੋਲ।
ਬੋਲ ਬਈ,
ਮੈਂ ਕਿਹੜਾ 7 ਤੱਕ 4000 ਰੁਪਿਆ ਆਖਿਆ ਇਹਨੂੰ।
ਆ ਫੜ 2000 ਰੁਪਏ ਲੈ ਲੈ, ਫੜ ਲਾ ਬਸ, ਫੜ ਲਾ, ਫੜ ਲਾ ਬਸ।
ਲੈ ਨਹੀਂ ਨਹੀਂ ਯਾਰ, ਰੱਖ ਦੇ ਯਾਰ।
ਹੋਰ ਕਿੰਨੇ ਦਾ ਬਾਈ ਫਿਰ? ਕਿੰਨੇ ਦਾ? ਤੇ ਫੇਰ ਕੀ ਫਰਕ ਰਹਿ ਗਿਆ?
ਤੇ ਰਹਿ ਕੀ ਗਿਆ ਮਗਰ? ਕੀ ਰਹਿ ਗਈ? ਪੂਛ ਮੇਰੀ ਦਾੜੀ ਹਲਾਉਣੀ ਸੀ।
ਤਾਂ ਸੀਗਾ ਗੱਲ ਮੈਂ ਤਾਂ ਕਿਤੇ ਗੱਲ ਤੇ ਖੜ ਗਿਆ,
ਫੇਰ ਨਹੀਂ ਬੋਲੇ, ਮਾਂ ਨਹੀਂ ਰੱਖਿਆ ਇਹਦੇ।
ਆਹ ਤੇ 2000 ਦਾ ਮੈਨੂੰ
ਮੈਂ ਤਾਂ ਗੱਲ ਤੇ ਖੜ ਗਿਆ ਸੀ ਕਿਸੇ।
ਚੱਕ ਬਈ, ਬਾਜਵਾ ਸਾਹਿਬ ਲੈ ਗਿਆ 2000 ਦਾ ਬੱਚਾ।
ਆਪਣੀ ਕਿਹੜਾ ਪਰਚੀ ਪੈਣੀ ਹੈ।
ਹਾਂ, ਇਹਦੇ ਕਿਹੜਾ
ਸਹੀ ਆ।
ਸ਼ੁਕਰ ਹੈ ਭਰਾਵਾ, ਇੱਕ ਸਾਨੂੰ ਹੋਰ ਮਿਲਿਆ।
ਮਿਲਿਆ ਨਾ
ਹਾਂ
ਲੈ ਵੀ ਬਾਜਵਾ ਸਾਹਿਬ ਕਿੰਨੇ ਦਾ ਲੈ ਲਿਆ ਫਿਰ?
2000 ਰੁਪਏ ਦਾ ਲੈ ਲਿਆ ਆਪਣੇ ਬੰਦਾ ਆਪਦਾ।
ਚਲੋ ਜੀ, ਨਿਬੇੜਾ ਕੰਮ।
ਹਾਂ 18,000 ਦੀ।
ਬਾਬਾ 1500 ਨਾ ਕਰਤੀ।
ਉਹ ਯਾਰ ਤੂੰ ਮਹੀਨੇ ਦੇ ਆਧਾਰ ਤੇ ਕਰ ਕੇ ਸੌਦਾ ਯਾਰ।
ਨਹੀਂ ਕਰਨੀ ਮਹੀਨੇਦਾਰ ਤੇ ਨਗਦ ਕਰਨੀ ਆ।
ਮੈਂ ਨਗਦ ਨਹੀਂ ਦੇਣੀ ਆ ਬਿੱਲੂ, ਤੂੰ ਦੱਸ ਯਾਰ ਮਹੀਨੇ ਦੇ ਆਧਾਰ ਤੇ।
ਕਿੰਨੇ ਚ ਕਰਤੀ?
ਚੱਲ ਤੁਸੀਂ ਆਪਦਾ ਨਿਬੇੜੋ ਪਹਿਲਾਂ।
ਉਹ ਯਾਰ ਬੱਕਰਾ ਨਹੀਂ ਲੈਣਾ ਆਪਾਂ, ਨਗਦ ਬਣਦਾ ਫਿਰ ਨਗਦ। ਮੈਂ ਆ ਬੱਕਰੀ ਧਾਰ ਦੇਣੀ ਆ ਬਸ।
ਉਹ 1500 ਰੁਪਈਆ ਬੱਚਾ ਇੱਕ ਵੇਚ ਬੈਠਾ ਹੈ।
ਨਹੀਂ ਯਾਰ, ਬੱਕਰੀ ਧਾਰ ਦੇਣੀ ਆਪਾਂ,
ਹੁਣ ਮੈਨੂੰ ਗੁੱਸਾ ਚੜ ਜੂ, ਸਾਰੇ ਖਲਾਰਾ ਖਲਾਰੂ ਫਿਰ ਮੈਂ।
ਉਹ ਤੂੰ ਨਗਦ ਦੇ ਦੇ।
ਲਓ ਵੀ ਆਹ ਸੌਦਾ ਤੁਸੀਂ ਨਵਾਂ ਵੇਖੋਗੇ।
ਹਾਂ
ਅਗਲਾ
ਪਹਿਲਾਂ ਦੋ ਬੱਚੇ ਨਾਲ 1500 ਕਹਿਤਾ ਉਹਨੇ, ਹੁਣ ਇੱਕ ਨਾਲ
ਤਾਂ ਆਂਹਦਾ ਹੁੰਦਾ ਸੀਗਾ, ਅਗਲਾ ਤਾਂ ਆਂਹਦਾ ਹੁੰਦਾ ਮੈਨੂੰ ਨਗਦ ਵਟਾਓ ਤੇ ਆਂਹਦਾ ਮੈਂ ਉਧਾਰ ਵੇਚਣੀ ਆ।
ਪੱਤਾ ਲੈ ਜੇ ਤੇ ਜਾਂ ਉਹ ਲੈ ਜੇ, ਤਿੰਨ ਬੰਦੇ
ਬਾਬਾ ਬੱਕਰੀ ਖੋਲ ਯਾਰ ਤੂੰ ਬੱਕਰੀ, ਉਹ ਚੜਾਈ ਜਾਂਦਾ।
ਹਾਂ ਯਾਰ, ਬੱਕਰੀ ਇਹ
ਤਿੰਨ ਬੰਦੇ ਆ
ਨਹੀਂ ਬਈ, ਭਾਵੇਂ ਕੁਛ ਹੀ ਹੋ ਜਾਏ, ਮੈਂ ਬੱਕਰੀ ਕਿੰਨੇ ਦੀ
ਇਹਨਾਂ ਦੀ ਖੁਸ਼ੀ ਹੈ ਜੇ
ਜਾਂ ਉਹ ਬੰਦਾ
ਦੇਣੀ? ਬਾਈ ਗੱਲ ਸੁਣ ਲੈ।
ਲਓ ਵੀ ਆਹ ਇੱਕ ਬੱਚਾ ਤਾਂ ਬਾਈ ਹਰਾਂ ਨੇ ਵੇਚਤਾ 1800 ਦਾ।
ਹੈਲੋ, ਬੱਕਰੀ ਮੈਂ ਕਿੰਨੇ ਦੇਣੀ? ਬੱਕਰੀ ਉਹਨੂੰ ਦੇਣੀ ਹੈ,
ਕਿਹੜਾ ਵੇਚਿਆ?
ਮੈਂ ਉਹਨੂੰ ਆਖਿਆ 12,000 ਰੁਪਏ ਨਾਲ ਬੱਕਰੇ ਦੇ, ਇੱਕ
ਆਹ ਇਧਰਲਾ,
ਕਿਹੜਾ ਵੇਚਿਆ?
ਬੱਚਾ ਵੇਚ ਗਿਆ, ਚੱਲ 10,000 ਆ ਚਿੱਟਾ ਵੇਚਤਾ ਉਰਲਾ।
ਇਧਰਲਾ, ਇਧਰਲਾ
ਭਾਵੇਂ ਕੁਛ ਹੀ ਹੋ ਜਾਏ, ਮੈਂ ਬੱਕਰੀ ਦੇਣੀ ਇਹਨੂੰ ਹੈ।
ਇਹ ਕੰਮ ਮਾੜਾ ਕਰਿਆ ਤੂੰ ਇਹਦਾ,
ਨਹੀਂ ਤਾਂ ਸਾਰੇ ਭਾਂਡਾ ਪਾੜੂ ਇੱਥੇ ਅੱਜ ਮੈਂ।
ਚਿੱਟਾ ਕੀ ਲੈ ਲਿਆ
ਗਲਤ ਕਰਿਆ ਕੰਮ ਇੱਕ ਤਾਂ।
ਇੱਕ ਬੱਚਾ
ਤੇ ਮੰਡੀ ਵਾਲੇ ਵੀ ਯਾਰ ਕਰਦਾ ਬਹੁਤ ਤੂੰ ਨਹੀਂ ਬੋਲਿਆ
ਓਏ ਇੱਕ ਬੱਚਾ ਵਧੀਆ ਰਹਿੰਦਾ ਤਾਂ
ਉਹ ਨਹੀਂ, ਇਹਨਾਂ ਨੇ ਪਾਲਣਾ ਨਹੀਂ, ਔਖਾ
ਤੇਰੇ ਬੰਦੇ ਆ।
ਯਾਰ ਇਹਨਾਂ ਨੂੰ ਗਏ ਨੇ, ਇਹਨਾਂ ਨੂੰ ਸ਼ਰਾਬ ਆਪਾਂ ਨੂੰ ਕੋਈ ਨਹੀਂ।
ਹੋਊਗਾ।
ਯਾਰ ਤੂੰ ਬਿੱਲੂ ਨਾਲ ਨਿਬੇੜ ਕੇ ਯਾਰ
ਤੂੰ ਆਪਾਂ ਨੂੰ ਕੀ ਆ?
ਕਿਹੜੇ ਬਿੱਲੂ ਨਾਲ?
ਸਾਲਿਆ, ਤੂੰ ਐਵੇਂ ਯਾਰ 27 ਆ ਤਾਏ ਨਾਲ।
ਬੱਕਰਾ ਉਹ ਲੈ ਕੇ ਚੱਜਦਾ ਯਾਰ, ਹੁਣ ਬੱਕਰੀ ਕੌਣ ਲਊਗਾ?
ਜੇ ਬਿੱਲੂ ਨਾਲ ਨਿਬੜੇ ਮੁੜ ਕੇ ਉਹਨੇ ਪੈਰ ਨਹੀਂ ਲਾਉਣਾ, ਚੱਲਣ ਦਾ ਸੌਦਾ ਮੈਂ ਉਹਨੂੰ ਦੇਣ ਡਿਆ।
ਚੱਲਣ ਦੇ, ਸੌਦਾ ਹੋ ਹੀ ਜਾਂਦਾ।
ਜਾਂ 1700 ਰੁਪਈਆ ਹੋ ਗਿਆ, ਛਡਾ ਬੱਕਰੀ ਚੜਾ ਬੱਚਾ
ਉਹ ਯਾਰ
ਪਹਿਲਾਂ ਦੱਸਦਾ ਮੈਨੂੰ ਆਲਾ ਜੇਬ ਚ।
ਉਹ ਬੋਝੋ ਪਾਲਾ ਯਾਰ ਗਾ।
ਮੈਂ 12 ਆਖਿਆ, ਦੋ ਦਾ ਬੱਚਾ ਵੇਚਤਾ, ਚੱਲ 10,000 ਰਹਿ ਗਿਆ ਪਿੱਛੇ,
ਹਨੀ ਨਾਲ ਨਹੀਂ, ਮੇਰਾ ਕੱਲਾ ਮੈਂ
ਹੋਰ ਨਾ ਤੈਨੂੰ ਕੋਈ ਦੇ ਦੇਵੇ ਤੈਨੂੰ, ਉਹ ਲੈ ਟਰਾਲੀ ਹੁੰਦੀ।
10,000 ਦਾ ਦੇ ਯਾਰ।
ਭਾਈ ਛੇਤੀ ਬੈਠਾ ਕੋਈ
ਟਰਾਲੀ ਲੈ ਬੱਕਰਾ 1700 ਹੋ ਗਿਆ।
ਚੱਲ ਜੇ ਇਹਨੇ ਕਹਿਤਾ ਯਾਰ, ਜੇ ਤੇਰੀ ਮਰਜ਼ੀ।
ਉਹ ਨਹੀਂ ਯਾਰ, ਉਹ ਕਿੱਥੇ ਵੇਚ ਲੂੰਗਾ?
ਖੜ ਜਾ ਯਾਰ ਤੂੰ, ਸੌਦਾ ਕਰਾਂਗੇ ਆਪਾਂ।
ਉਹ ਚਾਚਾ, ਬੱਕਰੀ ਬੱਕਰੀ ਕਿੰਨੇ ਦੀ ਵੇਚ ਲੇਗਾ ਤੂੰ?
ਓ ਯਾਰ, ਕਿੰਨੇ ਦੀ ਵੇਚੇ ਨਾ ਵੇਚੇ, ਸੌਦਾ ਕਰ ਤੂੰ ਆਪਦਾ, ਜੱਜੇ ਨਾ ਕਰਨਾ ਆਪਾਂ।
ਪੰਜ ਲੂਗਾ ਠੋਕ ਤੂੰ।
ਕੀ ਹੋਣਾ ਅਸਰ ਕੀ ਹੈ?
ਬਸ ਹੋ
ਆ 10,000 ਦੇ ਆਪਾਂ ਕਦਰ ਯਾਰ। ਲੈ ਆਵਾਜ਼ ਪਾ ਯਾਰ, ਜੇ ਰੱਬ
10,000 ਇਹਨਾਂ ਦਵਾ ਜਾਂ ਤੋਂ
ਚੰਗਾ ਲੈ ਕਰੇ।
ਲੱਗ ਦੀ ਗੱਲ ਕਰਦੇ ਬਾਈ, ਤੈਨੂੰ ਪਤਾ ਪੈਂਦਾ
ਨਹੀਂ ਨਹੀਂ, ਇਦੋਂ ਨਹੀਂ ਨਾ ਪਾਵੇ।
ਗੱਲ ਕੀ ਹੋਣਾ?
ਕਿੰਨੇ ਦੇ ਪੈਂ ਤੇ ਹੋਊ।
ਚੱਲ ਯਾਰ, ਇਹ ਸਰਾਜ ਬਣਾਉਣੀ ਤਾਂ
ਇੱਕ ਮਿੰਟ ਖੜ ਜਾ ਹੁਣ।
ਉਹਨਾਂ ਦਾ ਨਹੀਂ, ਰਹਿਣ ਦੇ ਯਾਰ।
ਬੰਦੇ ਗਾਹਕ ਬਾਲੇ ਪੈ ਗਏ।
ਗਾਹਕ ਬਾਲੇ ਪੈ ਗਿਆ, ਚੀਜ਼ ਹੀ ਬਾਲੀ ਚੰਗੀ ਆ।
ਨਹੀਂ, ਗਾਹਕ ਤਾਂ ਇੱਕ ਹੀ ਆ ਹੋਰ।
ਹਾਂ ਬੂਆ, ਦੱਸੀ ਬੜਾ ਖਿੱਚ ਕੇ ਦੱਸੀ।
ਉਹਨੇ ਡੰਗਾ ਲਾ ਕੋਈ ਕਣਕ ਕੁਣਕ ਲਾ ਲਈ। ਓ ਯਾਰ, ਬਿੱਲੂ ਨੂੰ ਦੇ ਕੋਈ ਕਣਕ ਕੁਣਕ ਪਵਾ ਲੂਗਾ ਯਾਰ ਵੇਚ ਕੇ।
ਕਣਕ ਖਵਾ ਦੂ ਇਹ ਅੱਜ ਹੀ।
ਚੱਲ ਇਹਨੂੰ ਦੇ ਦੇ, ਬਿੱਲੂ ਨੂੰ ਦੇ ਦੇ ਯਾਰ,
ਉਹ ਮਾਂ ਜੀ, ਸੌਦਾ ਸਿਰੇ ਲਾਓ, ਇਹ ਗੱਲ ਬਣੀ ਨਹੀਂ
ਹਾਂ, ਆਖੀ ਤਾਂ ਜਾਂਦੇ ਆ ਯਾਰ, ਸਿਰੇ ਲਾਓ।
ਛੱਡ ਯਾਰ,
ਐਵੇਂ। ਧਾਰ ਕੱਢ ਲਈ ਬੱਕਰੀ ਚੋਲੀ ਮੇਮਣਾ ਚੰਗਾ
ਇੱਕ ਮਿੰਟ ਤੇ ਮੈਂ ਆਪੇ ਬੋਲੂੰਗਾ, ਸੌਦੇ ਤੇ ਖੜੇ ਹੋ।
ਯਾਰ 1700 ਰੁਪਏ ਦੇਈ ਜਾਂਦੇ ਚਾਚਾ ਫਿਰ
ਬਿੱਲੂ ਨੂੰ ਦੇ ਦੇ ਯਾਰ।
ਉਹ ਨਹੀਂ ਬਿੱਲੂ ਦੇ ਆ ਫੜ ਯਾਰ ਤੂੰ।
2000 ਦੇ ਜਾਂਦੇ, 2000 ਕੀ ਹੋ ਜੂਗਾ ਫਿਰ?
ਜਾ ਲੈ ਜਾ ਬੱਕਰੀ।
ਬੱਕਰੀ ਲੈਂਦਾ ਕੌਣ ਹੈ?
1700 ਨਾਲ ਲੈ ਲਈ ਯਾਰ, ਲਿਆ।
ਹਲਾ
ਕੀ ਕਰਤੀ? 1700 ਨਾਲ ਨਹੀਂ ਹੋਣੀ ਇਹ।
ਪਰ ਸੌਦਾ ਸਾਹਮਣੇ ਕਰੋ ਯਾਰ, ਐ ਥੋੜੋ ਗੱਲ ਬੱਕਰੀ।
ਨਹੀਂ ਨਹੀਂ, ਹੋਇਆ ਨਹੀਂ ਸੌਦਾ।
ਉਹ ਲੈ ਤਾਂ ਲੈ ਫਿਰ।
ਨਹੀਂ ਹੋਇਆ ਇਹ ਤਾਂ ਊਂ ਬੰਨੀ ਆ, ਉਹ ਹੋਇਆ ਨਹੀਂ, ਉਹ ਇਹ ਤਾਂ ਹੁੰਦਾ ਵਿੱਚ ਹੀ ਆ ਜੇ,
ਵਿੱਚੇ ਮੌਜਾਂ ਲੁੱਟੀ ਜਾਂਦਾ।
ਵਿੱਚ ਹੀ ਆ, ਇਹ ਸੌਦਾ ਹੋਇਆ ਹੀ ਨਹੀਂ। ਚੱਕੋ ਬੱਚਾ ਵਾ ਝੋਲੀ ਪਾਵਾਂ।
ਹਿਸਾਬ ਨਾਲ, ਹਿਸਾਬ ਨਾਲ, ਹਿਸਾਬ ਨਾਲ।
ਤੂੰ ਦੇ ਪੈਸੇ ਆ, ਪੈਸੇ ਲੈ ਜਾ ਓਏ।
ਹਾਂ ਵੇ, ਹਾਂ ਵੇ, ਦੱਸੋ ਦੱਸੋ।
ਬਾਪੂ ਸਾਹਮਣੇ ਆਓ ਜੀ, ਐ ਨਹੀਂ ਗੱਲ ਬਣਨੀ ਜੀ।
ਨਹੀਂ ਜੀ ਬਾਈ, ਇਹਨੇ 1700 ਤੇ ਮੁਕਾਦਾ, ਜੇ ਲੈਣਾ ਤਾਂ ਲੈਣੀ ਅੱਜ ਬੱਕਰੀ ਖੋਲ ਲਾ, ਆਪਣੇ ਕੋਲ ਤਾਂ ਗੱਲਾਂ ਦੋ
ਬਾਈ ਯਾਰ ਤੂੰ ਸੌਦਾ ਕਾਂ ਨੂੰ ਯਾਰ ਆਵਾਜ਼
ਨਿਬੜਨੀ ਨਹੀਂ
ਚੱਕ ਲੈ ਯਾਰ, ਜਾ।
ਹੁਣ ਨਹੀਂ ਲੈਣੀ ਤੇਰੇ ਭਾਅ ਨੂੰ।
ਹੁਣ ਦਿਓ।
ਹਾਂ, ਹੁਣ ਦੱਸ। ਜੱਗੀ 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 ਨੂੰ ਪਾਓ ਬੱਕਰੀ।
ਆ ਜਾ ਜੱਗੀ, ਮਹੀਨੇ ਦੇ ਆਧਾਰ ਤੇ। ਨਹੀਂ ਭਰਾਵਾ, ਮੈਂ ਧਾਰ ਲੈਣ ਆ ਬਿੱਲੂ, ਤੂੰ ਆ ਯਾਰ।
ਪਾਓ ਹੁਣ ਕਿਹੜਾ ਪਾਉਂਦਾ।
ਕੋਈ ਆਖਦੇ ਨਾ।
ਪਾਓ।
ਦੇ ਲੈ ਲਾ।
ਕਿੰਨੇ ਦੇਣੀ ਬੋਲ?
ਸੌਦਾ ਬਿੱਲੂ ਦਾ ਚੱਲੀ ਜਾਂਦਾ
ਆ ਚੱਲੀ ਜਾਂਦਾ, ਕੋਈ ਨਹੀਂ, ਉਹ ਤਾਂ
ਹਾਂ, ਇਹਦਾ ਚੱਲੀ ਜਾਂਦਾ ਵੀ ਸੌਦਾ।
ਕਰਾ ਤੂੰ ਭੋਸੜੀ ਦਾ ਹੋਰ ਹੀ ਪਾਸੇ ਵੜੇ ਫਿਰਾਈ ਯਾਰ।
ਤਾਇਆ ਭੱਜ
ਕਿੰਨੇ ਪੈਸੇ ਲਏਗਾ ਬਈ?
ਉਹ ਬਾਈ ਮਹੀਨੇ ਨੂੰ ਲੈ ਕੇ ਜਾਣੀ 18,000 ਰੁਪਇਆ ਲਵਾਂਗਾ।
ਮਹੀਨੇ ਨੂੰ। ਬੋਲ ਬਈ, ਪੈਸੇ ਦੂਣੇ ਕਰ ਜੂਗੀ।
ਹਾਂ, ਨਾ ਕਰੂਗੀ ਯਾਰ, ਹੁੰਡੇ ਤੇ ਲੈਂਦੀ ਫਿਰੂਗੀ।
ਹਾਂ
ਹਾਂ ਬਿੱਲੂ, ਤੂੰ ਕਿੰਨੇ ਦੇਗਾ ਮਹੀਨੇ ਨੂੰ? ਬੋਲ। ਸਾਈ ਕੱਢ ਪਹਿਲਾਂ, ਸਾਈ ਨਾਲ ਨਿਬੜੂ ਕੰਮ।
ਹੋ ਗਿਆ ਸੌਦਾ ਹੋਏ
ਹੋਇਆ ਹੀ ਪਿਆ ਸੌਦਾ ਤਾਂ।
ਬੋਲ ਬੋਲ ਬਿੱਲੂ ਬੋਲ।
ਸਾਈ ਤਾਂ ਕਰਨੀ ਪੈਣੀ ਹੈ, ਸਾਈ ਕੱਢ।
ਮੈਂ ਫੜਦਾ ਮੁੜ ਕੇ।
ਬਿੱਲੂ ਨਾ ਕਰ ਲਾ, ਬੁੜਾ ਬੰਦਾ ਉਹ।
ਕਿ ਤੂੰ ਅੱਜ ਰਾਜੂ ਵਾਂਗ ਤੂੰ
ਪੱਗਾ ਦੋਵੇਂ ਲਾ ਬੈਠੇ ਸੀ।
ਕਰੋ ਬਈ ਸੌਦਾ ਕਰੋ, ਸਿਰੇ ਚੜਾਓ, ਆ ਚੜਾ ਦੇਣਾ ਸਿਰੇ।
ਇਹ ਚੜਾ ਦੇਣਾ ਨਹੀਂ, ਮੈਂ ਫੜੂੰਗਾ ਮੁੜ ਕੇ ਨਾ ਚੀਕਾਂ ਮਾਰ, ਪਹਿਲਾਂ ਮਹੀਨੇ 6 ਮਹੀਨੇ ਪੈਸੇ ਦੇਵਾਂ।
ਹਾਂ,
ਪਿਆਰੇ ਆਉਣ ਦੇ
ਬੰਦੇ ਨੂੰ ਆਵਾਜ਼ ਵੀ ਠੋਕ ਤਿੰਨ ਖੜੇ ਆ ਠੋਕ
ਮੈਂ 10 ਰੁਪਏ ਪਾ ਕੇ ਹੁਣੇ ਲੈ ਜਾਣਾ। ਲੈ
ਦੱਸ ਦੱਸ ਦੇ।
ਪਿੰਜਰਾ ਖੁੱਲ ਗਿਆ ਉਹ।
ਆਵਾਜ਼ ਦੇਣੀ ਆ।
ਐ ਦੇ
ਬੋਲੀ ਕਰ ਉਹ ਪਿੰਜਰਾ ਖੁੱਲ ਗਿਆ।
ਐ ਹੋ ਗਿਆ ਸੌਦਾ।
ਐ ਹੋ ਗਿਆ ਸੌਦਾ, ਹੋ ਗਿਆ ਸੌਦਾ, ਆ ਗਿਆ 500 ਦਾ ਨੋਟ।
ਹਾਂ, ਮਹੀਨੇ
ਲੈ
ਭਰਾ, ਪਹਿਲਾਂ ਬਿੱਲੂ ਦੀ ਗੱਲ।
ਪਹਿਲਾਂ ਦੱਸ ਦੇ ਹੈਗੀ ਮਹੀਨੇ
ਉਧਰਲੇ ਪਾਸੇ ਚੱਲ, ਉਧਰਲੇ ਪਾਸੇ ਚੱਲ, ਉੱਥੇ ਚੱਲ।
ਹੋਊਗੀ ਇਹਦੀ, ਜਿਹੜਾ ਮਰਜ਼ੀ ਲੈ ਲਓ। ਤੂੰ ਲੈ ਲਾ ਓਏ।
ਇਧਰ ਆ ਬੈ।
ਆ ਜਾ ਬਿੱਲੂ ਬਈ।
ਇਹ ਤਾਂ ਥੱਲੋਂ ਮੂਹਰੋਂ ਦੀ ਲੰਘਦਾ ਹੁੰਦਾ ਇਹ ਤਾਂ।
ਬੋਲੀ ਹੋਊਗੀ ਬੋਲੀ, ਜਿਹੜਾ ਮਰਜ਼ੀ ਫੜ ਲਓ।
ਆ ਲੈ ਫੜ।
ਆ ਮੈਨੂੰ
ਕਿੰਨੇ ਦੀ?
ਨਹੀਂ ਜੀ,
ਬਸ ਹੋ ਗਈ, ਹੋ ਗਈ, ਸਹੀ ਹੈ।
ਕਿੰਨੇ ਦੀ? 16 ਦੀ।
ਮਹੀਨੇ ਦੇ ਆਧਾਰ ਤੇ 16 ਦੀ ਆ।
ਚੱਕ
17 ਦੀ ਚੱਲ ਜੱਗੀ ਦੀ 17।
17 ਤੋਂ ਹੀ ਦੇਈ ਜਾਂਦਾ।
ਉਹ ਨਹੀਂ ਯਾਰ,
16.5 ਦੀ ਹੋ ਗਈ, 16.5 ਦੀ।
ਉਹ ਨਹੀਂ, 16 ਦੀ ਠੀਕ ਆ ਯਾਰ।
16.5 ਦੀ ਜਾਂਦੇ, 16.5 ਦੀ ਹੋ ਗਈ, ਜਾ।
ਲੈ ਜਾ ਯਾਰ ਬਿੱਲੂ, ਲੈ।
ਐਦਾਂ ਬੋਤਲ ਹੀ ਪੀਣੀ। 16.5 ਦੀ ਹੋ ਗਈ।
ਠੀਕ ਹੈ, ਹੋ ਗਈ, ਹੋ ਗਈ, ਹੋ ਗਈ।
ਮਾਰ ਦਿਓ ਤਾੜੀਆਂ। ਓ ਚੜਾਤਾ ਸਿਰੇ।
ਚੱਲ।
ਮਹੀਨੇ ਦਾ ਆਧਾਰ ਆ ਬਈ।
ਮਹੀਨੇਦਾਰ 16.5।
ਅੱਜ ਤਰੀਕ ਕਿੰਨੀ ਆ? 27 ਤਰੀਕ ਅੱਜ।
27।
28 ਆ ਕਿ 27?
28 28
28 ਤਰੀਕ ਆ।
28 28।
ਆਉਂਦੀ 28 ਤਰੀਕ ਨੂੰ।
ਤੇ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, 28 ਮਈ ਨੂੰ,
28 ਮੁੜਦੀ ਨੂੰ।
ਅਗਲੇ ਮਹੀਨੇ ਦੇ।
ਅਗਲੇ ਮਹੀਨੇ ਦੀ 28 ਤਰੀਕ ਨੂੰ, ਦਿਨ ਭਾਵੇਂ ਕੋਈ ਹੋਵੇ।
ਹਾਂ,
ਠੀਕ ਆ, ਮਨਜ਼ੂਰ ਆ?
ਪੈਸੇ ਲੈ
16.5 ਦੀ ਹੋਈ ਆ ਹੁਣ।
500 ਰੁਪਿਆ ਆਇਆ, ਜਿਹੜਾ
500 ਆ ਗਿਆ, 16 ਰਹਿ ਗਿਆ।
ਇੱਕ ਮੇਰੀ
ਭੱਜੂਗਾ ਉਹਨੂੰ 5000 ਜੁਰਮਾਨਾ।
ਠੀਕ ਹੈ ਬਈ, ਠੀਕ ਹੈ।
ਜੇ
ਆਹ ਆਵਾਜ਼ ਦਾ ਵਿੱਚ ਖੜਾ।
ਟਾਈਮ ਤੇ ਪੈਸੇ ਨਹੀਂ ਆਉਂਦੇ, 5000 ਰੁਪਏ ਐਡਵਾਂਸ ਲੱਗੂਗਾ।
16000 ਰੁਪਏ ਰਹਿ ਗਿਆ।
ਠੀਕ ਆ ਜੀ।
ਉਹ 5000 ਰੁਪਏ ਐਡਵਾਂਸ
ਲਓ ਵੀ ਆਹ ਬੱਕਰੀ ਆ ਤੇ ਇੱਕ
ਜੇ 28 ਤੋਂ ਟੱਪੂਗਾ।
ਉਹ ਇੱਕ ਅੱਧਾ ਦਿਨ ਹੋ ਜਾਂਦਾ, 29 ਹੋ ਸਕਦੀ ਹੈ, ਨਹੀਂ ਕੋਈ
ਬੱਚਾ ਇਹਦੇ ਨਾਲ। ਚੱਲ ਪਾ ਝੋਲੀ 'ਚ ਰੱਸਾ ਇਹਦੇ ਬਾਈ।
ਪਾ ਰੱਸਾ ਪਾ।
ਪਾਓ ਜੀ, ਪਾਓ ਰੱਸਾ ਪਾਓ।
ਐਡਾ ਰੱਸਾ ਉਹ ਸਾਡੇ
ਬੱਬੂ ਦੇ ਪਾਉਣੇ ਆ ਕੱਸਾ।
ਸਾਡੇ ਬੋਤਲ ਠੰਡੇ ਦੀ ਕੇ ਗਰਮ ਦੀ,
ਬਾ ਬੋਤਲ। ਹਾਂ, ਠੰਡੇ ਦੀ ਰੱਖ ਲਾ ਭਾਵੇਂ।
ਨਹੀਂ, ਠੰਡੇ ਨਹੀਂ, ਗਰਮੀ ਚੱਲੂ ਹੁਣ ਤਾਂ।
ਠੰਡੇ ਦੇ ਤਾਂ ਕੀ ਕਰਾਉਣਾ ਯਾਰ ਇਸ ਵੇਲੇ।
ਗਰਮ ਦੀ।
ਗਰਮੀ ਗਰਮੀ।
ਉਹ ਪਿਛਲੀਆਂ ਨੂੰ ਭੈਣ ਜਦੋਂ ਪੈਸੇ ਦੇ ਰੁਪਈਏ।
ਤੇਰੇ ਕੋਲ 500 ਆਇਆ ਨਹੀਂ?
ਆ 500 ਤੇ ਲੱਗ ਗਿਆ।
ਉਹ 10 ਰੁਪਏ ਕੱਢਦਾ ਸੀ, ਤੈਨੂੰ 500 ਕਢਾ।
ਤੇਰੇ ਮੂੰਹੋਂ ਜੱਗੀ ਕਿੱਥੇ ਆ?
ਚੱਕ ਵੀ ਬਾਬਾ ਬਿੱਲੂ, ਹੋ ਜਾ ਸਾਹਮਣੇ।
ਉਹ ਜੱਗੀ ਕਿੱਥੇ ਆ?
ਵਾਹ ਬਈ ਵਾਹ, ਲੈ ਆ ਨਿਆਣਾ ਵੀ ਚੱਕ
ਵਾਹ ਜੀ ਵਾਹ।
ਚੱਕ ਵੀ।
ਚੱਕ, ਵਧਾਈਆਂ ਤੈਨੂੰ ਬਈ।
ਹੈਗਾ ਤੂੰ ਠੰਡੇ ਦੀ ਬੋਤਲ ਲੈ ਆ।
ਹਾਂ
ਆ ਤੂੰ ਠੰਡੇ ਦੀ ਬੋਤਲ ਲਿਆਓ, ਗਰਮ ਦੀ ਲਿਆਓ।
ਲਓ ਬਈ, ਸੜਕ ਦੇ ਉੱਤੇ ਆ ਗਏ ਸੀ ਰਿੰਕੇ ਬਰਾੜ ਹੋਰੀ ਤੇ ਘਰ ਨੂੰ ਚੱਲੇ ਸੀ ਤੇ ਆ ਗੱਡੀ ਚੋਂ ਲਵਾ ਲਈ ਅਗਲਿਆਂ ਨੇ ਬੱਕਰੀ।
ਚੱਲੇ ਸੀਗੇ। ਹਾਂ।
ਇਹਦੀ ਬਾਹਲੀ ਘੈਂਟ ਕਿਸਮਤ ਆ, ਲੱਕੀ ਕਿਸਮਤ ਆ ਬਾਈ ਹਰਾਂ ਦੀ।
ਜਾਂਦੇ ਜਾਂਦੇ ਦੇ ਰੁਪਈਏ ਜੇਬ ਚ ਪੈ ਗਏ।
ਜੇਬ 'ਚ ਪੈ ਗਏ ਬਈ, ਜੇਬ 'ਚ। ਮਗਰ ਬੱਕਰਾ, ਮਗਰ ਪਾਠਾ।
ਪੱਲੇ ਕੀ ਹੈ? ਨਹੀਂ ਇੱਕੋ ਹਲਾਉਣਾ ਯਾ ਕੋਈ ਗੱਲ ਨਹੀਂ ਬਾਈ।
ਕੋਈ ਨਹੀਂ, ਕੋਈ ਨਹੀਂ। ਬਹੁਤ ਚੰਗਾ ਬਈ ਸੌਦਾ ਹੋਇਆ ਤੇ 11,500 ਦਾ ਸੌਦਾ ਹੋਇਆ। ਜਗਰੂਪ ਮੱਲਣ ਨੇ ਲਈ ਆ ਇਹ, ਮਗਰ ਪਾਠਾ।
ਪੈਸੇ ਤਾਂ ਦੇਊਗਾ।
ਪੈਸੇ ਦੇ ਕੇ ਜਾਊ, ਪੈਸੇ ਇੱਥੇ ਫੜੋ।
ਉਹ ਕੋਈ ਨਹੀਂ, ਨਾ ਘਬਰਾ ਬਰਾੜਾ, ਨਾ ਘਬਰਾ ਬਰਾੜਾ, ਨਾ ਘਬਰਾ।
ਨਹੀਂ, ਸਾਰੇ ਹੀ ਕਰ ਲੈਂਦਾ।
ਸਰਕਾਰੀ ਬਣਾ ਦਿੰਦੇ, ਮੋਹਰ ਲਾ ਦਿੰਦੇ ਆ।
ਮੈਂ ਉਹਨਾਂ ਵੀ ਸਾਰੇ ਹੀ ਕਰ ਲੈਂਦਾ।
ਲੈ ਦਿਓ, ਗਿਣੋ ਪੈਸੇ।
ਉਹ ਵਾਧੂ ਪੈਸੇ ਆ।
ਬਰਾੜਾ ਸਾਹਮਣੇ ਹੋ ਯਾਰ, ਇੱਧਰ ਨੂੰ ਦੇ ਮੁੱਛ ਨੂੰ ਵੱਟ।
ਸਾਹਮਣੇ ਹੋ ਕੇ ਦੇ। ਮੁੱਛ ਨੂੰ ਹੋਰ ਨਹੀਂ ਨਾ ਵਟ ਆਉਂਦਾ। ਮੁੱਛਾਂ ਹੀ ਐਣੀ ਜਦੋਂ ਵਟ ਕਾਸ ਨੂੰ ਆਊ।
ਸਹੀ ਆ, ਸਹੀ ਆ।
ਦਿੱਤੇ ਹੀ ਨਹੀਂ ਇਹਨਾਂ ਨੇ ਇੱਥੇ ਸਾਹਮਣੇ।
ਗਿਣਦੇ ਵੀ ਪੈਸੇ।
ਲਓ ਜੀ ਮਹਾਰਾਜ।
ਲਓ ਵੀ ਬੱਕਰੀ ਦਾ ਸੌਦਾ ਹੋਇਆ ਸੀ ਬਾਈ ਜਗਰੂਪ ਮੱਲਣ ਨੇ ਲਈ ਸੀ ਬਾਈ ਰਿੰਕੇ ਤੋਂ ਤੇ 11,500 ਦਾ ਸੌਦਾ ਹੋਇਆ। ਲਿਖਾਈ ਆਪੋ ਆਪਣੀ।
ਅਗਲੀ ਮੰਡੀ ਦਵਾਉਂਦੀ।